ਉਹ ਨਵਦੀਪ ਉਰੇ ਆਈ, ਗੱਲ ਸੁਣੀ।
ਹਾਂਜੀ ਦੱਸੋ, ਕੁਝ ਚਾਹੀਦਾ ਵਾ?
ਉਹ ਨਹੀਂ ਚਾਹੀਦਾ ਤੈਨੂੰ ਕੁਝ।
ਰੋਟੀ ਖਾਣੀ ਹੈ?
ਔਰ ਸਭ ਕੁਝ ਖਾਦਾ ਮੈਂ। ਮੈਂ ਵੀ ਦੋ ਦਿਨ ਦਾ ਤੈਨੂੰ ਟਾਈਮ ਦਿੱਤਾ, ਅੱਜ ਤਿੰਨ ਦਿਨ ਹੋ ਗਏ ਨੇ, ਸੋਨਾ ਲਿਆਂਦਾ ਕਿ ਨਹੀਂ?
ਮੈਂ ਪਿੰਦਰ ਗਈ ਨਹੀਂ, ਮੈਂ ਤੁਹਾਨੂੰ ਪੁੱਛ ਕੇ ਫੇਰ ਜਾਵਾਂਗੀ। ਐਵੇਂ ਬਾਅਦ ਵਿੱਚ ਤੁਸੀਂ ਰੌਲਾ ਪਾਓਗੇ ਕਿ ਇਦਾਂ ਹੀ ਚੱਲ ਜਾਂਦੀ ਮੂੰਹ ਚੁੱਕ ਕੇ।
ਬੱਲੇ ਉਹ ਤੇਰੇ, ਨਾਲੇ ਚੋਰ ਤੋਂ ਚਤਰ। ਜਦੋਂ ਦੇਣ ਜਾਣਾ ਸੀ ਉਦੋਂ ਨਾ ਪੁੱਛਿਆ ਤੇ ਹੁਣ ਇਹ ਪੁੱਛ ਕੇ ਜਾਣਾ ਸੀ। ਵੀ ਇਹ ਕਿੱਡੇ ਬਹਾਨੇ ਡਈ ਏ ਲਾਉਣ।
ਬਹਾਨੇ ਥੋੜੀ ਲਾਉਂਦੀ ਆ। ਜੇ ਮੈਂ ਤੁਹਾਨੂੰ ਨਾ ਪੁੱਛ ਕੇ ਜਾਂਦੀ ਫਿਰ ਤੁਸੀਂ ਦੂਜੇ ਪਾਸੇ ਹੋ ਜਾਣਾ ਸੀ। ਹੁਣ ਮੈਂ ਤੁਹਾਡੇ ਵੱਲੋਂ ਪੁੱਛਣ ਦੀ ਆ ਤੇ ਤੁਸੀਂ ਤਾਂ ਵੀ ਕਹਿੰਦੇ ਹੋ।
ਮੈਂ ਤਾਂ ਤੈਨੂੰ ਉਦੋਂ ਆਖਿਆ ਵੀ ਦੋ ਦਿਨ ਦੇ ਵਿੱਚ ਵਿੱਚ ਲਿਆ ਦੀ। ਮੇਰੇ ਖਿਆਲ ਨਾਲ ਨਾ ਮੈਨੂੰ ਆਪ ਹੀ ਜਾਣਾ ਪੈਣਾ, ਤੂੰ ਨਹੀਂ ਜਾਣਾ।
ਨਹੀਂ ਨਹੀਂ ਪਿੰਦਰ, ਤੁਹਾਨੂੰ ਨਹੀਂ ਜਾਣ ਦੀ ਲੋੜ ਹੈਗੀ, ਮੈਂ ਆਪੇ ਜਾ ਕੇ ਤੇ ਲੈ ਆਉਂਦੀ, ਤੁਸੀਂ ਐਵੇਂ ਬੁਰੇ ਬਣਨਾ ਵਾ।
ਬੁਰਿਆਂ ਕਾਹਦਾ ਬਹਾਨਾ, ਆਪਣੀ ਚੀਜ਼ ਲਿਆਉਣੀ ਇਹੀ, ਨਾਲੇ ਮੈਂ ਆਪਦੀ ਕਰਕੇ ਆਵਾਂਗਾ ਨਾ।
ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਐਵੇਂ ਤੁਸੀਂ ਲੜੋਗੇ ਤੇ ਮੈਂ ਜਾ ਕੇ ਤੇ ਆਪੇ ਲੈ ਆਉਂਦੀ ਆ।
ਤੇ ਜਿਹੜੀ ਸਾਡੇ ਘਰ ਚ ਲੜਾਈ ਪਾਈ ਏ ਉਹ ਜਾਨਾ, ਨਾਲੇ ਮੈਂ ਨਾ ਚਾਚੇ ਨਾਲ ਗੱਲ ਕਰਕੇ ਆਵਾਂਗਾ ਕਿ ਜੇ ਤੁਹਾਨੂੰ ਪੈਸੇ ਚਾਹੀਦੇ ਸੀ ਤੁਸੀਂ ਸਾਡੇ ਕੋਲ ਮੰਗਦੇ ਹੋ, ਨਾਲੇ ਪਤਾ ਲੱਗੇਗਾ ਉਹਨੂੰ ਵੀ।
ਕੋਈ ਨਹੀਂ ਪਿੰਦਰ, ਤੁਸੀਂ ਨਹੀਂ ਜਾਣਾ, ਮੈਂ ਆਪ ਹੀ ਜਾਂਦੀ ਆ। ਚਲ ਜਾ ਹੁਣ ਮੈਂ?
ਚੱਲ ਜਾ ਤੇ ਲੈ ਕੇ ਆਈ, ਖਾਲੀ ਹੱਥ ਨਾ ਆਈ।
ਚਲੋ ਠੀਕ ਆ।
ਜੇ ਉਦਾਂ ਆਣ ਕੇ ਮੂੰਹ ਖਾਣਾ ਤੇ ਫਿਰ ਉੱਥੇ ਬੈਠੀ ਰਹੀ।
ਕੋਈ ਨਹੀਂ, ਠੀਕ ਹੈ।
ਹਜੇ ਘਰ 'ਚ ਕਿਸੇ ਨੂੰ ਪਤਾ ਨਹੀਂ ਆ, ਤੇ ਜੇ ਨਾ ਲੈ ਕੇ ਤੇ ਮੈਂ ਸਾਰਿਆਂ ਨੂੰ ਦੱਸਣਾ, ਇਹ ਨਾ ਕਹੀਂ ਮੁੜ ਕੇ ਮੇਰੀ ਬੇਇੱਜ਼ਤੀ ਹੋਈ ਏ।
ਨਾ ਪਿੰਦਰ, ਸਾਰਿਆਂ ਨੂੰ ਨਾ ਦੱਸਿਓ, ਮੈਂ ਹੁਣ ਜਾਂਦੀ ਹਾਂ ਤੇ ਲੈ ਕੇ ਆਵਾਂਗੀ ਫਿਰ।
ਜੇ ਲੈ ਆਏਂਗੀ ਫੇਰ ਇਹਨੇ ਦੱਸਣਾ, ਜੇ ਨਾ ਲੈਂਦਾ ਫਿਰ ਤੇ ਮੈਂ ਦੱਸਣਾ ਏ।
ਪਰ ਇੱਕ ਗੱਲ ਆ, ਹੁਣ ਮੈਂ ਜਾ ਕੇ ਉਹਨਾਂ ਨੂੰ ਕਵਾਂਗੀ ਤੇ ਉਹਨਾਂ ਨੇ ਇੰਤਜ਼ਾਮ ਕਰਨ ਦਾ ਥੋੜਾ ਜਿਹਾ ਟਾਈਮ ਤੇ ਲੱਗਣਾ ਹੀ ਆ।
ਟਾਈਮ ਕਾਹਦਾ ਲੱਗਣਾ ਏ? ਪੈਸੇ ਉਹਨਾਂ ਦੇ ਕੋਲ ਆ ਜਿਹੜੇ ਲਿਆਂਦੇ ਨੇ, ਕਿਹੜਾ ਨੇ ਪ੍ਰਸ਼ਨ ਕਰਾ ਲਿਆ ਏ?
ਆਹੋ, ਇਹ ਗੱਲ ਤੇ ਤੁਹਾਡੀ ਸਹੀ ਹੈ। ਮੈਂ ਜਾ ਕੇ ਤੇ ਕਰਦੀ ਹਾਂ ਗੱਲ ਉਹਨਾਂ ਨਾਲ।
ਚੱਲ ਜਾ ਹੁਣੇ ਤੇ ਆਣ ਕੇ ਮੈਨੂੰ ਦੱਸੀ।
ਠੀਕ ਆ।
ਵੇਖ ਕਿੱਡੀ ਭੋਲੀ ਬਣ ਡਈ ਐ। ਇਹ ਮੈਂ ਨਾ ਤੁਹਾਨੂੰ ਪੁੱਛ ਕੇ ਜਾਣਾ, ਜਿੱਦਣ ਦੇਣ ਜਾਣਾ ਸੀ ਉਦਣ ਨਾ ਤੈਨੂੰ ਚੇਤਾ ਆਇਆ।
ਹਾਏ ਹਾਏ, ਅੰਤਰੀਆਂ ਦਵਾਈਆਂ ਦਾ ਵੀ ਢੇਰ ਹੀ ਆ। ਵੇਖਾਂ ਕਿੱਡੇ ਕਿੱਡੇ ਪੁੜੇ ਅੰਤਰੇ ਬੰਨ ਕੇ ਦਿੱਤੇ ਆ, ਕਿਹੜਾ ਖਾਵਾਂ ਤੇ ਕਿਹੜਾ ਨਾ ਖਾਵਾਂ। ਅੰਤਰਾ ਸਰੀਰ ਵੀ ਨਾ ਕਾਹੇ ਕੰਮ ਦਾ ਨਹੀਂ ਰਹਿ ਗਿਆ ਹੁਣ। ਇੱਕ ਅੰਤਰੀ ਨਹੁੰ ਨੇ ਖਾ ਲਿਆ ਮੈਨੂੰ। ਆਏ ਨੀ ਮੇਰੀ ਧੀ ਆਈ ਹੈ, ਆ ਜਾ ਆ ਜਾ ਮੇਰੀ ਧੀ, ਕੀ ਹਾਲ ਆ? ਬੜੀ ਚੁੱਪ ਚੁੱਪ ਵਾਂ, ਕੀ ਗੱਲ ਹੋ ਗਈ ਆ?
ਹਾਲ ਦਾ ਤੁਹਾਨੂੰ ਮੈਂ ਕੀ ਦੱਸਾਂ, ਮੇਰੇ ਹਾਲ ਨਹੀਂ ਜੇ ਚੰਗੇ ਹੈਗੇ।
ਹੂੰ ਹਾਏ ਹਾਏ, ਕੀ ਹੋ ਗਿਆ ਤੇਰੇ ਹਾਲ ਨੂੰ?
ਸਾਡੇ ਘਰੇ ਤੇ ਲੜਾਈ ਪਈ ਆ।
ਲੜਾਈ ਪੈ ਗਈ ਆ?
ਮੈਂ ਤੁਹਾਡੇ ਨਾਲ ਉਦੋਂ ਫੋਨ ਤੇ ਗੱਲ ਨਹੀਂ ਹਾਂ ਕਰਨ ਦੀ, ਤੇ ਪਿੰਦਰ ਨੇ ਸਾਰੀ ਗੱਲ ਸੁਣ ਲਈ ਆ ਸੋਨੇ ਵੱਲੋਂ, ਤੇ ਹੁਣ ਉਹ ਮੇਰੇ ਨਾਲ ਬੜਾ ਤਾਂ ਠਾਂ ਹੋਏ ਨੇ, ਬੜਾ ਹੀ ਲੜੇ ਮੇਰੇ ਨਾਲ।
ਆਹੋ। ਅੱਛਾ ਅੱਛਾ, ਪਿੰਦਰ ਨੂੰ ਇਹ ਪਤਾ ਲੱਗ ਗਿਆ ਵੀ ਤੂੰ ਸੋਨਾ ਮੈਨੂੰ ਦਿੱਤਾ ਵਾ?
ਹਾਂਜੀ।
ਆਹ ਤੇ ਨਹੀਂ ਉਹ ਚੰਗਾ ਹੋਇਆ। ਤੇ ਪੁੱਤ ਤੂੰ ਵੇਖ ਕੇ ਫੋਨ ਕਰਨਾ ਸੀ ਨਾ, ਆਲੇ ਦੁਆਲੇ ਵੇਖ ਲਈਦਾ ਹੁੰਦਾ, ਬੂਹਾ ਬੰਦ ਕਰ ਲਈਦਾ ਹੁੰਦਾ ਵਾ।
ਬੂਹਾ ਤੇ ਬੰਦ ਹੀ, ਮੈਨੂੰ ਪਤਾ ਨਹੀਂ ਲੱਗਾ ਪਿਛਲੀ ਰਸੋਈ ਥਾਣੀ ਉਹ ਆ ਗਏ।
ਹੂੰ ਹੂੰ ਆਹ ਨਹੀਂ ਉਹ ਕੰਮ ਚੰਗਾ ਹੋਇਆ। ਤੇ ਪਿੰਦਰ ਨੇ ਕਿਤੇ ਆਪਣੀ ਮਾਂ ਨੂੰ ਤੇ ਨੀ ਦੱਸਤਾ?
ਮਾਂ ਨੂੰ ਹਲੇ ਤੇ ਨਹੀਂ ਦੱਸਿਆ ਹੈਗਾ ਉਹਨੇ। ਉਹ ਕਹਿੰਦਾ ਹੁਣ ਜਾ ਆਪਣੀ ਭੂਆ ਘਰ ਸੋਨਾ ਲੈ ਕੇ ਆ, ਜੇ ਨਾ ਨਾ ਲੈ ਕੇ ਆਈ ਤੇ ਮੈਂ ਫਿਰ ਸਾਰਿਆਂ ਨੂੰ ਦੱਸ ਦੇਣਾ ਵਾ।
ਹਾਂ,
ਤੇ ਹੁਣ ਤੁਸੀਂ ਮੈਨੂੰ ਦੋ ਸੋਨਾ ਜਿੱਥੋਂ ਮਰਜ਼ੀ।
ਸੋਨਾ ਲੈ ਕੇ ਆ। ਪੁੱਤ ਮੈਂ ਤੈਨੂੰ ਉਦੋਂ ਵੀ ਦੱਸਿਆ ਸੀਗਾ ਭਈ ਤੇ ਸੋਨਾ ਦੇ ਕੇ ਆਪਾਂ ਪੈਸੇ ਲਿਆਂਦੇ ਤੇ ਪ੍ਰਸ਼ਨ ਅਜੇ ਮੈਂ ਕਰਾਉਣਾ ਵਾ, ਮੈਂ ਕਿੱਥੋਂ ਤੈਨੂੰ ਸੋਨਾ ਦੇ ਦਾਂ? ਹੁਣ ਤੂੰ ਮੇਰੀ ਬੇਇੱਜ਼ਤੀ ਕਰਾਏਂਗੀ।
ਤੇ ਮੈਂ ਮੇਰੀ ਜਿਹੜੀ ਬੇਇੱਜ਼ਤੀ ਹੁੰਦੀ ਉਹਦਾ ਨਹੀਂ ਤੁਹਾਨੂੰ ਫਿਕਰ ਹੈਗਾ? ਤੁਹਾਡਾ ਪ੍ਰਸ਼ਨ ਤੇ ਹਾਲੇ ਹੋਇਆ ਨਹੀਂ ਹੈ, ਪੈਸੇ ਤੇ ਤੁਹਾਡੇ ਕੋਲ ਹੀ ਆ ਨਾ।
ਤੇ ਹੁਣ ਪੁੱਤ ਮੈਂ ਤੇ ਡਾਕਟਰ ਨੂੰ ਜਮ੍ਹਾਂ ਕਰਾਤੇ ਆ।
ਏਦਾਂ ਕਿੱਦਾਂ ਤੁਸੀਂ ਪਹਿਲਾਂ ਹੀ ਜਮ੍ਹਾਂ ਕਰਾਤੇ? ਹੱਦ ਹੋਈ ਭੂਆ ਜੀ ਤੁਹਾਡੇ ਵਾਲੀ। ਮੈਂ ਐਡੀ ਵੀ ਨਿਆਣੀ ਨਹੀਂ ਆ ਕਿ ਜਿੱਦਾਂ ਤੁਸੀਂ ਮੈਨੂੰ ਕਹੀ ਜਾਓਗੇ ਮੈਂ ਉਦਾਂ ਹੀ ਮੰਨੀ ਜਾਵਾਂਗੀ। ਮੈਂ ਪਾਗਲ ਥੋੜੀ ਆ ਕਿ ਤੁਸੀਂ ਪਹਿਲਾਂ ਹੀ ਜਾ ਕੇ ਡਾਕਟਰ ਨੂੰ ਜਮ੍ਹਾਂ ਕਰਵਾਇਓ ਤੇ ਮੈਂ ਤੁਹਾਡੇ ਤੇ ਯਕੀਨ ਕਰ ਲਾਂਗੀ।
ਨੀ ਚੁੱਪ ਕਰ, ਇੰਨਾ ਨਾ ਬੋਲ, ਤੈਨੂੰ ਇਹ ਨਹੀਂ ਪਤਾ ਲੱਗਦਾ ਮੈਂ ਠੀਕ ਨੀ ਗੀ? ਕਿਉਂ ਨਹੀਂ ਜਮ੍ਹਾਂ ਕਰਾਈ ਦੇ ਪੈਸੇ? ਪ੍ਰਸ਼ਨ ਦੀ ਤਰੀਕ ਮਿਲਦੀ ਲੋਕੀ ਮਹੀਨਾ ਮਹੀਨਾ ਪਹਿਲਾਂ ਪੈਸੇ ਜਮ੍ਹਾਂ ਕਰਾ ਦਿੰਦੇ ਆ। ਤੇ ਨਾਲੇ ਤੇਰੀ ਸਕੀ ਭੂਆ ਹੁੰਦੀ ਨਾ ਤੇ ਤੂੰ ਆਹ ਗੱਲ ਮੈਨੂੰ ਅੱਜ ਨਾ ਹੀ ਕਹਿੰਦੀ, ਮਿਹਣਾ ਮਾਰਤਾ ਨਾ ਫਿਰ ਤੂੰ ਮੈਨੂੰ।
ਮੇਰੇ ਵਾਲੀ ਨਹੀਂ ਗੱਲ ਹੈਗੀ, ਫਿਰ ਤੁਸੀਂ ਵੀ ਨਹੀਂ ਮੈਨੂੰ ਆਪਣੀ ਭਤੀਜੀ ਸਮਝਦੇ ਹੋਣੇ। ਤੁਸੀਂ ਵੀ ਇਹ ਸਮਝਿਆ ਕਿ ਇਹ ਬੇਗਾਨੀ ਆ ਤੇ ਇਹਦੇ ਘਰ ਲੜਾਈ ਪੈਂਦੀ ਹੈ ਤੇ ਪੈਂਦੀ ਰਹੇ, ਤਾਂ ਹੀ ਤੁਸੀਂ ਮੈਨੂੰ ਪੈਸੇ ਨਹੀਂ ਦੇਂਦੇ, ਬਹਾਨੇ ਲਾਉਂਦੇ ਕਿ ਅਸੀਂ ਜਮ੍ਹਾਂ ਕਰਾਏ ਆ। ਖਾਣ ਤੇ ਤੁਸੀਂ ਹਾਲੇ ਦਵਾਈ ਦੇ ਹੋ।
ਲੈ ਦੱਸ, ਮੇਰੀ ਗੱਲ ਸੁਣ, ਕਿੱਦਾਂ ਤੇਰਾ ਮੁਸੀਬਤਾਂ 'ਚ ਲੰਘ ਕੇ ਤੇਰਾ ਮੈਂ ਰਿਸ਼ਤਾ ਕਰਾਇਆ ਹੈ। ਤੁਹਾਡੀ ਦੋਵਾਂ ਦੀ ਆਪਸ ਵਿੱਚ ਗੱਲਬਾਤ ਹੀ, ਮੈਂ ਤੇ ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੋਣ ਦਿੱਤੀ, ਪਰਦਾ ਪਾਤਾ ਮੈਂ। ਹੈ ਦੱਸ, ਮੈਂ ਤੇਰੇ ਨਾਲ ਕਿਹੜਾ ਮਾੜਾ ਕੰਮ ਕੀਤਾ ਸੀ, ਇਹ ਦੱਸ ਮੈਨੂੰ।
ਤੇ ਜੇ ਤੁਸੀਂ ਨਹੀਂ ਨਾ ਮੇਰੇ ਨਾਲ ਮਾੜਾ ਕੀਤਾ, ਕੀਤਾ ਮੈਂ ਵੀ ਨਹੀਂ ਤੁਹਾਡੇ ਨਾਲ ਮਾੜਾ, ਮੈਂ ਤੁਹਾਡਾ ਚੰਗਾ ਹੀ ਸੋਚਿਆ ਸੀ। ਉਦੋਂ ਮੈਂ ਜੇ ਤੁਹਾਨੂੰ ਆਖਿਆ ਸੀ ਵੀ ਮੈਂ ਆਪਣੇ ਘਰ ਦੱਸ ਦਿੰਦੀ ਆ, ਉਦੋਂ ਤੁਸੀਂ ਵੀ ਆਂਦੇ ਸੀ ਵੀ ਨਾ ਕਿਸੇ ਨੂੰ ਦੱਸੀ ਨਾ। ਇਹੋ ਜਿਹੀਆਂ ਗੱਲਾਂ ਛੁਪੀਆਂ ਥੋੜੀ ਰਹਿੰਦੀਆਂ ਨੇ, ਇੱਕ ਨਾ ਇੱਕ ਦਿਨ ਪਤਾ ਤੇ ਲੱਗ ਹੀ ਜਾਂਦਾ ਵਾ। ਤੇ ਤੁਸੀਂ ਮੈਨੂੰ ਪੈਸੇ ਜਿਹੜੇ ਹੈਗੇ ਨਾ ਕੱਢ ਕੇ ਤੇ ਦੋ, ਮੈਂ ਜਾ ਕੇ ਤੇ ਉਹਨਾਂ ਨੂੰ ਫੜਾਵਾਂ, ਆਪੇ ਸੋਨਾ ਲੈ ਆਉਣਗੇ।
ਧੀਏ ਪੈਸੇ ਨਹੀਂ ਮਿਲਣੇ ਹੁਣ।
ਕਿਹੜੇ ਪੈਸਿਆਂ ਦੀ ਗੱਲ ਕਰਨ ਡਏ ਆ ਤੁਸੀਂ ਦੋਵੇਂ ਜਾਣੇ?
ਨਾ ਤੂੰ ਕਿੱਧਰ ਆ ਗਈ ਮੂੰਹ ਚੁੱਕ ਕੇ? ਤੈਨੂੰ ਇਹੋ ਕੰਮ ਰਹਿੰਦਾ ਵਾ?
ਲੱਗ ਗਿਆ ਵਾ ਮੈਨੂੰ ਪਤਾ, ਸਾਰੀ ਮੈਂ ਸੁਣ ਲਈ ਆ ਗੱਲ। ਨਾ ਵੀ ਤੂੰ ਸੋਨਾ ਦਿੱਤਾ ਵਾ ਮੰਮੀ ਨੂੰ?
ਆਹੋ ਦਿੱਤਾ ਵਾ, ਕਹਿੰਦੇ ਪ੍ਰਸ਼ਨ ਕਰਾਉਣਾ ਵਾ ਤੇ ਮੈਨੂੰ ਸੋਨਾ ਦੇ ਥੋੜਾ ਜਿਹਾ, ਸਾਨੂੰ ਲੋੜ ਆ।
ਤੂੰ ਇਹਦੀਆਂ ਗੱਲਾਂ 'ਚ ਕਿੱਥੋਂ ਆ ਗਈ? ਇਹ ਤੇ ਲੋਕਾਂ ਦੇ ਘਰ ਲੁੱਟ ਕੇ ਖਾ ਜਾਂਦੀ ਆ। ਤੂੰ ਕਿੱਥੋਂ ਇਹਨੂੰ ਸੋਨਾ ਫੜਾ ਦਿੱਤਾ? ਹੁਣ ਨਾ ਮਿਲਿਆ ਤੈਨੂੰ ਸੋਨਾ, ਬੈਠੀ ਰਹੀ ਹੁਣ ਮੂੰਹ ਚੁੱਕ ਕੇ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਉਹਦੇ ਕੋਲੋਂ ਸੋਨਾ ਕਾਹਦੇ ਲਈ ਲੈ ਲਿਆ?
ਨੀ ਜ਼ਬਾਨ ਬੰਦ ਕਰ ਆਪਣੀ। ਤੂੰ ਕੌਣ ਹੁੰਦੀ ਵਿੱਚ ਪੁੱਛਣ ਵਾਲੀ? ਮੇਰੀ ਭਤੀਜੀ ਆ, ਮੈਂ ਜੋ ਕਰ ਮਰਜ਼ੀ ਕਰਾਂ। ਹੈ ਤੂੰ ਕੌਣ ਆ ਵਿੱਚ ਆਉਣ ਵਾਲੀ? ਤੇਰਾ ਕੰਮ ਹੀ ਇਹੋ ਵਾ।
ਆਹੋ ਭਤੀਜੀ ਆ।
ਹੈ
ਪਹਿਲੀ ਮੈਨੂੰ ਇਹ ਗੱਲ ਦੱਸੋ, ਤੁਸੀਂ ਦੋਵਾਂ ਜਾਣੀਆਂ ਇਹੀ ਗੱਲ ਕਰਦੀਆਂ ਹੈਗੀਆਂ, ਚੋਰੀ ਕਰਦੀਆਂ ਵਾ ਤੁਸੀਂ ਦੋਵਾਂ ਜਾਣੀਆਂ? ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਜਿੱਦਣ ਇੱਥੇ ਬੈਠੀਆਂ ਤੁਸੀਂ ਲੁਕਾਉਣ ਡਈਆਂ ਹੀ ਕੁਛ, ਉਦੋਂ ਹੀ ਫੜਾ ਕੇ ਗਈ ਸੀ ਸੋਨਾ।
ਲੁਕਾਉਣ ਡਈਆਂ ਸੀ ਕੁਛ।
ਲੱਗ ਗਿਆ ਮੈਨੂੰ ਪਤਾ।
ਨੀ ਤੈਨੂੰ ਮੈਂ ਕਿਹਾ ਹੀ ਉਹ ਮੂੰਹ ਬੰਦ ਕਰਕੇ ਤੇ ਜਾ ਦਫਾ ਹੋ ਜਾ।
ਦੱਸਦੀ ਮੈਂ ਇਹਦੀ ਮੰਮੀ ਨੂੰ ਜਰਾ ਉੱਥੇ ਜਾ ਕੇ।
ਕਿਹਦੀ ਮੰਮੀ ਨੂੰ ਦੱਸੇਂਗੀ ਤੂੰ?
ਪਿੰਦਰ ਦੀ ਮੰਮੀ ਨੂੰ ਦੱਸ ਕੇ ਆਉਣੀ ਆ, ਉਹਦਾ ਘਰ ਵੀ ਪਤਾ ਲੱਗਣਾ ਚਾਹੀਦਾ ਵਾ ਨਾ।
ਏਦਾਂ ਕਿੱਦਾਂ ਦੱਸ ਦੇਂਗੀ ਤੂੰ? ਆ ਵੇਖ ਜ਼ਬਾਨ ਵੇਖ ਇਹਦੀ, ਤੂੰ ਜਾ ਕੇ ਵਿਖਾਲ ਮੈਨੂੰ।
ਜਾਊਂਗੀ ਮੈਂ ਹੁਣ, ਕਿਉਂ ਨਹੀਂ ਜਾਊਂਗੀ? ਹੁਣ ਤਾਂ ਮੈਂ ਦੱਸੂੰਗੀ ਜਾ ਕੇ, ਹੁਣੇ ਜਾਨੀ ਆ ਨਾ।
ਨਹੀਂ ਕਿੱਥੋਂ ਜਾਵੇਂਗੀ ਤੂੰ?
ਭੂਆ ਜੀ ਰੋਕੋ ਉਹਨਾਂ ਨੂੰ, ਭੂਆ ਜੀ
ਖਲੋ ਜਾ ਜਰਾ ਤੂੰ। ਨੀ ਖਲੋ ਜਾ,
ਦੱਸਦੀ ਆ ਨਾ ਮੈਂ ਹੁਣੇ ਜਾ ਕੇ।
ਰੋਕੋ ਇਹਨਾਂ ਨੂੰ।
ਖਲੋ ਜਾ, ਇੱਧਰ ਆ ਜਰਾ, ਕਿੱਥੇ ਲੱਗੀ ਆ?
ਛੱਡੋ ਮੈਨੂੰ, ਦੱਸ ਕੇ ਆਉਣੀ ਮੈਂ ਉਹਦੀ ਮੰਮੀ ਨੂੰ ਕਿਹੜੀਆਂ ਕਰਤੂਤਾਂ ਘੋਲਦੀਆਂ ਫਿਰਦੀਆਂ ਤੁਸੀਂ।
ਭਾਬੀ ਜੀ ਨਾ ਜਾਇਓ, ਸਾਡੇ ਘਰ ਤੇ ਅੱਗੇ ਬੜੀ ਲੜਾਈ ਪਈ ਆ।
ਤੇ ਤੈਨੂੰ ਲੜਾਈ ਦਾ ਨਹੀਂ ਪਤਾ ਲੱਗਦਾ ਪਹਿਲਾਂ ਵੀ ਇਹਦੇ ਮਗਰ ਲੱਗ ਕੇ ਲੜਾਈਆਂ ਹੀ ਪੈਣੀਆਂ ਵਾ?
ਨਾ ਵਾ ਤੂੰ ਚੁੱਪ ਕਰ, ਇਹਨੂੰ ਤਾਂ ਮੱਤ ਮੈਂ ਦਿੰਨੀ ਆ ਨਾ। ਚੱਲ ਹਾਂ ਜਰਾ।
ਛੱਡੋ, ਦੱਸ ਕੇ ਆਉਂਦੀ ਮੈਂ।
ਚੱਲ ਦਫਾ ਹੋ ਇੱਥੇ, ਦੱਸ ਕੇ ਆਉਣੀ ਆ।
ਅੱਜ ਰੋਕ ਲੂੰਗੀ ਮੈਂ, ਦੱਸ ਕੇ ਤਾਂ ਆਉਣਾ ਹੀ ਆਉਣਾ ਵਾ ਨਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਕਿਤੇ ਬਾਹਰ ਕਦਮ ਪੁੱਟਿਆ ਨਾ, ਆ ਲੱਤਾਂ ਦੇ ਟੋਟੇ ਕਰ ਦੂੰ ਤੇਰੀਆਂ ਦੇ, ਲੱਗੀ ਆ ਨਾ ਸਮਝ?
ਤੁਸੀਂ ਚੋਰੀਆਂ ਕਮਾਓ ਤੇ ਮੈਂ ਜਾ ਕੇ ਅਗਲੇ ਦੇ ਘਰ ਦੱਸ ਕੇ ਵੀ ਨਾ ਆਵਾਂ।
ਨਹੀਂ ਦੱਸ ਕੇ ਵਿਖਾ ਲੈ। ਚੱਲ ਮੈਂ ਲੱਗੀ ਆ ਜਿੰਦਰਾ ਮਾਰਨ, ਖੋਲ। ਚੱਲ ਆ ਪੁੱਤ, ਆ ਤੂੰ ਕਿਉਂ ਨਾ ਲੜੋ,
ਭੂਆ, ਉਹਦੇ ਨਾਲ ਨਾ ਲੜੋ।
ਆ ਛੱਡੋ, ਦਰਵਾਜ਼ਾ ਖੋਲੋ, ਮੈਂ ਦੱਸਾਂ।
ਚੱਲ
ਖੋਲੋ,
ਇੱਥੇ ਲਾਉਣੀ ਜਿੰਦਰਾ, ਠੀਕ ਵਾ ਨਾ? ਤੂੰ ਨਾ ਫਿਕਰ ਕਰ ਇਹਦੀ, ਇਹ ਨਹੀਂ ਜਾਂਦੀ ਤੁਹਾਡੇ ਘਰ।
ਮੇਰੀ ਗੱਲ ਸੁਣੋ, ਅੱਜ ਤੇ ਤੁਸੀਂ ਰੋਕ ਲਿਆ ਵਾ ਤੇ ਜੇ ਕੱਲ ਨੂੰ ਚੱਲ ਗਈ ਅਗਲੀ, ਫਿਰ ਮੈਂ ਕੀ ਕਰਾਂਗੇ? ਮੇਰਾ ਤੇ ਸਿਰ ਪੜਾਓਗੇ ਨਾ ਤੁਸੀਂ।
ਕੁਛ ਨਹੀਂ ਹੁੰਦਾ, ਐਵੇਂ ਨਾ ਡਰਿਆ ਕਰ। ਜਦੋਂ ਕੋਈ ਕੁਛ ਕਹੂਗਾ ਨਾ, ਤੂੰ ਮੈਨੂੰ ਮਾੜੀ ਜਿਹੀ ਆਵਾਜ਼ ਦੇ ਦੀ, ਵੇਖੀ ਕਿੱਦਾਂ ਚੱਕਰ ਘਮਾਉਣੀ ਇਹਨਾਂ ਦੇ ਮੈਂ। ਤੂੰ ਕਾਹਦੀ ਫਿਕਰ ਕਰਨੀ ਆ?
ਸਵਾਹ ਤੁਸੀਂ ਚੱਕਰ ਕਮਾਉਣੇ ਆ। ਉਧਰ ਅਗਲੇ ਨੇ ਮੈਨੂੰ ਫੰਡ ਸੁੱਟਿਆ ਵਾ, ਤੁਹਾਨੂੰ ਮੈਂ ਦੱਸਿਆ, ਤੁਸੀਂ ਕਿਹੜਾ ਆ ਗਏ ਹੋ?
ਦੱਸ, ਐਵੇਂ ਡਰੀ ਜਾਂਦੀ ਰਹਿੰਦੀ ਆ।
ਡਰੀ ਜਾਂਦੀ ਨੇ ਤੁਸੀਂ ਵੀ ਬਸ ਗੱਲਾਂ ਹੀ ਵਾਲੇ ਹੋ। ਮੈਨੂੰ ਨਾ ਸੋਨਾ ਕਿਤਿਓਂ ਵੀ ਲਿਆ ਕੇ ਦਿਓ, ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ।
ਆ ਮੇਰੀ ਗੱਲ ਸੁਣ ਲੈ, ਦੋ ਚਾਰ ਮਹੀਨੇ ਅਜੇ ਨਹੀਂ ਉਹ ਸੋਨਾ ਮਿਲਣਾ।
ਭੂਆ ਜੀ, ਦੋ ਦੋ ਚਾਰ ਮਹੀਨੇ ਕੋਈ ਨਹੀਂ ਹੈਗੇ, ਮੈਨੂੰ ਇੱਕ ਦੋ ਦਿਨ ਦੇ ਵਿੱਚ ਲਿਆ ਕੇ ਤੇ ਦੋ, ਜਿੱਥੋਂ ਮਰਜ਼ੀ ਲਿਆ ਕੇ ਦਿਓ। ਆ ਕੋਈ ਗੱਲ ਆ ਤੁਹਾਡੀ? ਆਪ ਮੈਂ ਤੁਹਾਡੀ ਉਸੇ ਵੇਲੇ ਮਦਦ ਕੀਤੀ ਤੇ ਹੁਣ ਮੈਨੂੰ ਲੋੜ ਆ ਤੇ ਤੁਸੀਂ ਮੇਰੀ ਮਦਦ ਕਰਨ ਨਹੀਂ ਦੇ।
ਤੂੰ ਨਾ ਚੱਲ ਘਰ, ਜੇ ਕੋਈ ਗੱਲ ਕਰੂਗਾ ਨਾ ਤੇ ਫਿਰ ਮੈਨੂੰ ਸੱਦ ਲਈ, ਫਿਰ ਮੈਂ ਆਪੇ ਨਜਿੱਠ ਲੂੰ ਸਾਰਿਆਂ ਨਾਲ।
ਆਹ ਜੋੜੇ ਤੁਹਾਡੇ ਗੜੀ ਹੱਥ, ਮੈਨੂੰ ਨਹੀਂ ਲੋੜ ਤੁਹਾਡੀ।
ਐ ਜੋੜੇ ਤੁਹਾਡੀ ਗੜੀ ਹੱਥ, ਜਾ ਜਾ ਤੁਰੀ ਚੱਲ, ਮੈਂ ਤੈਨੂੰ ਕੀ ਜਾਣਨੀ ਆ? ਹੈ ਸੋਨਾ ਮੈਂ ਲਿਆ ਤੇਰੇ ਕੋਲ, ਤੈਨੂੰ ਦੇਣ ਵਾਸਤੇ ਥੋੜੀ ਲਿਆ ਵਾ, ਠੀਕ ਆ ਨਾ? ਉਹ ਤੇ ਹੁਣ ਮੈਂ ਪੈਸੇ ਲੈ ਆਂਦੇ ਆ, ਉਹਦੀਆਂ ਤੇ ਮੈਂ ਬਣਾਉਂਗੀ ਚੀਜ਼ਾਂ, ਜੋ ਮਰਜ਼ੀ ਕਰ ਲਾ। ਜੀਵਨ ਕੁਆਰੀ ਚੀਜ਼ ਕਦੇ ਵਾਪਸ ਜਾ ਸਕਦੀ ਆ?
ਖੋਲੋ ਦਰਵਾਜ਼ਾ, ਖੋਲੋ। ਬੰਦ ਕਰਕੇ ਚਲ ਗਈ ਦਰਵਾਜ਼ਾ। ਦਰਵਾਜ਼ਾ ਖੋਲ ਮੰਮੀ। ਹੱਦ ਵਾ ਇਹਦੀ, ਏਡੀ ਕਿਤੇ ਉਂਤਰੀ ਜਨਾਨੀ ਆ ਨਾ, ਬਾਹਰੋਂ ਕੁੰਡਾ ਲਾ ਗਈ ਆ ਮੈਨੂੰ। ਜੇ ਕਿਤੇ ਅੱਜ ਨਾ ਨਾ ਲਾ ਕੇ ਜਾਂਦੀ ਤੇ ਮੈਂ ਤਾਂ ਦੱਸ ਕੇ ਹੋਣਾ ਸੀ ਉਹਦੀ ਮੰਮੀ ਨੂੰ, ਤੇ ਨਾਲੇ ਇਹਦੀ ਵੀ ਗੁੱਤਨੀ ਜੀ ਪਟਾਉਣੀ ਸੀਗੀ ਜਿਹੜਾ ਲੈਂਦੀ ਫਿਰਦੀ ਸੋਨਾ ਉਹਦੇ ਕੋਲੋਂ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨੇ ਉਹਨਾਂ ਦਾ ਘਰ ਪੱਟਣਾ ਵਾ, ਪੱਟ ਕੇ ਰੱਖ ਦਿੱਤਾ ਵਾ ਨਾ। ਜੇ ਤਾਂ ਕੁੰਡਾ ਲਾ ਲਿਆ ਵਾ ਨਾ, ਕਿੰਨਾ ਕੁ ਚਿਰ ਕੁੰਡੇ ਲਾ ਲਾ ਕੇ ਰੱਖੂਗੀ? ਕਦੀ ਤਾਂ ਖੋਲਣਾ ਹੀ ਪੈਣਾ। ਮੈਂ ਤਾਂ ਜਾ ਕੇ ਦੱਸ ਕੇ ਹੀ ਆਉਣਾ ਹੁਣ ਉਹਨਾਂ ਦੇ ਘਰੇ। ਪਵਾੜਾ ਤਾਂ ਮੈਂ ਵੀ ਪਾ ਕੇ ਰੱਖੂੰਗੀ ਹੁਣ ਘਰੇ।
ਚੱਲ ਗਈ ਗਲੋਂ ਲੱਥੀ ਹੁਣ। ਇੱਕ ਤੇ ਇਹਦੀ ਜਿਹੜੀ ਜਾਨ ਤੰਗ ਵਾ ਨਾ, ਇਹਨੂੰ ਤੇ ਵੇਖਾਂ ਕਿੱਡਾ ਕੁ ਫਾਹ ਲੱਗਾ ਅੰਦਰ ਇਹਨੂੰ। ਮਰ ਤੇ ਨਹੀਂ ਗਈ ਅੰਦਰ ਤੂੰ ਕਿਤੇ? ਹੈ
ਦਰਵਾਜ਼ਾ ਕਾਹਦੇ ਲਈ ਬੰਦ ਕਰਕੇ ਗਏ ਸੀਗੇ?
ਕੀਤਾ ਹੀ ਮੇਰੀ ਮਰਜ਼ੀ ਨਾ। ਤੂੰ ਮੈਨੂੰ ਇੱਕ ਗੱਲ ਦੱਸ, ਜੇ ਨਵ ਆਣ ਕੇ ਆਪਣੇ ਸੋਨੇ ਬਾਰੇ ਪੁੱਛਣ ਡਈ ਆ, ਤੂੰ ਉਲਟਾ ਉਹਦਾ ਸਾਥ ਦੇਣ ਡਈ ਆ। ਤੈਨੂੰ ਮੇਰਾ ਸਾਥ ਦੇਣਾ ਚਾਹੀਦਾ ਹੋਣੀ। ਇਹ ਸੁਣ, ਹੈ ਜੇ ਮੈਂ ਸੋਨਾ ਲਿਆ ਉਹਦੇ ਕੋਲੋਂ, ਜੇ ਮੈਂ ਪੈਸੇ ਲੈ ਆਈ ਆ, ਤੇ ਮੈਂ ਤੁਹਾਡਾ ਹੀ ਸਿਆਪਾ ਕਰਨਾ ਕੱਲ ਨੂੰ, ਮੈਂ ਆਪਣਾ ਕੀ ਕਰਨਾ ਵਾ? ਔਂਤਰਾ ਮੈਂ ਤੇ ਮੇਰੀ ਤੇ ਉਮਰ ਗਈ ਆ ਲੰਘ, ਮੈਂ ਤੇ ਅੱਗੇ ਦਵਾਈਆਂ ਖਾਣੀ ਥੱਬਿਆਂ ਦੇ ਥੱਬੇ ਨਖੱਤਿਓ ਤੁਹਾਡੇ ਵਾਸਤੇ ਜੋਣ ਡਈ ਆ। ਅਕਲ ਹੈ ਨਹੀਂ ਤੈਨੂੰ ਮਾਸਾ ਵੀ?
ਸਾਨੂੰ ਨਾ ਆਪਣੇ ਗਲਤ ਕੰਮਾਂ ਵਿੱਚ ਰਲਾਓ, ਸਾਡੇ ਲਈ ਨਾ ਕਰੋ ਕੁਛ ਵੀ। ਸਾਰੇ ਹੀ ਆਪਣੀ ਕਮਾਈ ਕਰਨ ਦੇ ਤੇ ਖਾਣ ਡੇ ਆ।
ਹੂੰ ਬੜੀ ਕਮਾਈ ਆ ਤੇਰੀ ਹੈ
ਮੈਂ ਤਾਂ ਦੱਸ ਕੇ ਆਉਣਾ ਹੀ ਆ ਉਹਨਾਂ ਨੂੰ। ਨਾਲੇ ਤੇ ਨਾਲੇ ਤੁਸੀਂ ਜਿਹੜੀਆਂ ਚੋਰੀਆਂ ਕਰਨ ਡਏ ਆ, ਇਹ ਪਤਾ ਨਹੀਂ ਲੱਗਣੀਆਂ ਕਿਸੇ ਦਿਨ ਉਹਨਾਂ ਦੇ ਘਰੇ ਪਤਾ ਲੱਗ ਹੀ ਜਾਣਾ ਸੀ। ਅੱਜ ਨਾ ਦੱਸਦੇ ਤੇ ਕੱਲ ਨੂੰ ਪਤਾ ਲੱਗ ਜਾਣਾ ਸੀਗਾ।
ਤੇ ਲੱਗ ਜੇ, ਬਣਿਆ ਤਾਂ ਤੁਹਾਡਾ ਹੀ ਆ ਨਾ। ਤੂੰ ਹੀ ਕੋਈ ਸ਼ਰਮ ਨੂੰ ਹੱਥ ਮਾਰ ਵੀ ਜੇ ਮੇਰੀ ਸੱਸ ਮਾਂ ਨੇ ਕੀਤਾ ਵਾ ਤੇ ਸਾਡੇ ਵਾਸਤੇ ਕੀਤਾ ਵਾ, ਮੇਰੀ ਕਿਹੜੀ ਕੋਈ ਧੀ ਆ ਜਿਹਨੂੰ ਮੈਂ ਦੇ ਆਉਣਾ ਵਾ?
ਹੈ।
ਆਹੋ, ਸਾਡੇ ਲਈ ਕੀਤਾ ਵਾ। ਅੱਜ ਮੈਨੂੰ ਪਤਾ ਲੱਗ ਗਿਆ ਤੇ ਮੇਰੇ ਲਈ ਕੀਤਾ ਵਾ।
ਹੂੰ
ਉਹ ਮੈਨੂੰ ਪਤਾ ਲੱਗ ਗਿਆ ਨਾ ਵੀਹ ਹਜ਼ਾਰ ਕਿਹੜਾ ਦੇਣਾ ਸੀਗਾ, ਵੀਹ ਹਜ਼ਾਰ ਇਹੀ ਕੰਮਾਂ ਚੋਂ ਦੇਣਾ ਸੀ ਕੱਢ ਕੇ।
ਹੂੰ ਚੱਲ ਦੇਣਾ ਹੀ ਤੇ ਫੇਰ ਵਾਪਸ ਘਰੇ ਹੀ ਆਉਣਾ ਵਾ, ਉਹਨਾਂ ਰੱਖ ਨੀ ਗਾ ਲੈਣਾ ਉੱਥੇ, ਠੀਕ ਆ ਨਾ?
ਆਉਣਾ ਵਾ ਇੱਥੇ। ਆਹੋ, ਅੱਗੇ ਉਹਨਾਂ ਨੇ ਦਿੱਤੇ ਕਿੰਨੇ ਕੁ ਵਾਪਸ ਕੀਤੇ ਆ ਜਿਹੜੇ ਹੁਣ ਕਰਨੇ ਆ।
ਦਿੱਤੇ ਨੀ ਗੇ, ਤੇਰੇ ਪੇਕੇ ਬੜੇ ਦੇਣ ਡੇ ਆ ਨਾ, ਮੇਰੇ ਪਿੱਛੇ ਜਾਨੀ ਆ।
ਮੇਰੇ ਪੇਕਿਆਂ ਨੂੰ ਦਿੱਤੇ ਕਦੋਂ ਆ ਤੁਸੀਂ?
ਹਾਂ, ਤੇ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਜੇ ਕਿਤੇ ਬਾਹਰ ਪੈਰ ਪਾਤਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸ ਦਿੰਦੀ ਓ ਮੈਂ, ਠੀਕ ਆ ਨਾ?
ਕੋਈ ਗੱਲ ਨਹੀਂ, ਮੈਂ ਵੀ ਦੱਸ ਕੇ ਹੀ ਆਉਂਗੀ, ਅੱਜ ਨਹੀਂ ਤੇ ਕੱਲ ਨੂੰ ਦੱਸ ਕੇ ਆਉਂ ਉਹਨਾਂ ਦੇ ਘਰ।
ਮਰੇਂਗੀ ਫਿਰ, ਮਰੇਂਗੀ ਫਿਰ ਦੱਸੇਂਗੀ ਤੇ, ਠੀਕ ਆ ਨਾ? ਇੱਥੇ ਹੀ ਮਰ, ਇੱਥੇ ਬਾਹਰੋਂ ਕੁੰਡਾ ਲਾ ਕੇ ਹੁਣੇ ਜਾਨੀ ਫਿਰ ਮੈਂ।
ਲਾ ਦੋ, ਕਿੰਨਾ ਕੁ ਚਿਰ ਲਾ ਲੂੰਗੇ ਕੁੰਡਾ ਮੈਨੂੰ?
ਪਿੰਦਰ ਕਿੱਥੇ ਆ?
ਆ ਵੇਖੋ ਡੈਡੀ, ਇੱਥੇ ਹੀ ਆ ਗਿਆ। ਹਾਂਜੀ।
ਇੱਥੇ ਬਹਿ ਇੱਕ ਮਿੰਟ। ਮੈਂ ਵੀ ਉਹ ਕੁੜੀ ਵੀ ਉਧਰ ਨੂੰ ਜਾਣ ਡਈ ਸੀ, ਮੈਂ ਵੇਖਿਆ ਸੀ ਉਹਨੂੰ, ਨਵ ਨੂੰ। ਤੇ ਤੁਹਾਡਾ ਮੈਂ ਸੁਣਿਆ ਵੀ ਰੌਲਾ ਰੱਪਾ ਬੜਾ ਪੈਂਦਾ ਆਪਸ 'ਚ, ਕੀ ਗੱਲ ਵਾ?
ਡੈਡੀ, ਕੋਈ ਗੱਲ ਨਹੀਂ।
ਜੇ ਕੋਈ ਗੱਲ ਵਾ ਤੇ ਸਾਨੂੰ ਦੱਸ ਦੀ। ਕਈ ਵਾਰੀ ਨਾ ਅੰਦਰ ਦੀਆਂ ਲੜਾਈਆਂ ਜਿਹੜੀਆਂ ਹੁੰਦੀਆਂ, ਬੜਾ ਵੱਡਾ ਨੁਕਸਾਨ ਕਰ ਜਾਂਦੀਆਂ।
ਨਹੀਂ, ਅਜੇ ਤੇ ਨਹੀਂ ਕੋਈ ਗੱਲ ਇਹੋ ਜਿਹੀ ਆ ਗਈ, ਜੇ ਕੋਈ ਹੋਏਗੀ ਤੇ ਤੁਹਾਨੂੰ ਮੈਂ ਦੱਸਾਂਗਾ।
ਆਹੋ, ਇਹ ਨਾ ਵੀ ਤੂੰ ਚੁੱਪ ਕੀਤਾ ਰਵੇਂ, ਸਾਨੂੰ ਦੱਸੇ ਨਾ ਤੇ ਉਦੋਂ ਪਤਾ ਲੱਗੇ ਜਦੋਂ ਕੋਈ ਵੱਡਾ ਨੁਕਸਾਨ ਹੋ ਜੇ।
ਉਹ ਨਹੀਂ ਨਹੀਂ, ਨੁਕਸਾਨ ਕਾਹਦਾ ਹੋਣਾ ਏ?
ਇੱਕੋ ਘਰ 'ਚ ਰਹਿਣ ਦੇ ਸਾਰੇ ਜਾਣੇ, ਕੱਲ ਨੂੰ ਕੋਈ ਗੱਲ ਹੋ ਜੇ ਤੇ ਹਰ ਬੰਦੇ ਨੂੰ ਪੁੱਛ ਗਿੱਛ ਹੁੰਦੀ ਆ ਵੀ ਤੁਸੀਂ ਕਿੱਥੇ ਹੋ, ਤੁਹਾਨੂੰ ਨਹੀਂ ਪਤਾ।
ਆਹੋ, ਉਹ ਚਲੋ ਮਾੜੀ ਮੋਟੀ ਤੇ ਹੋ ਹੀ ਜਾਂਦੀ ਦੋਵਾਂ ਜੀਆਂ 'ਚ।
ਜੇ ਮਾੜੀ ਮੋਟੀ ਮਾੜੀ ਮੋਟੀ ਦੀ ਤਾਂ ਕੋਈ ਨਹੀਂ,
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਕੋਈ ਵੱਡੀ ਨਾ ਵਜ੍ਹਾ ਹੋਏ। ਹਾਂ,
ਨਹੀਂ ਨਹੀਂ ਨਹੀਂ, ਹੋਰ ਦੱਸੋ ਜੇ ਕੋਈ ਕੰਮ ਕੁਮ।
ਕੰਮ ਤੇ ਕੋਈ ਨਹੀਂ, ਇਹੋ ਪੁੱਛਣਾ ਸੀ ਮੈਂ।
ਠੀਕ ਹੈ।
ਚਲੋ।
ਡੈਡੀ ਨੂੰ ਲੱਗਦਾ ਫੇਰ ਵੇਖ ਲਿਆ ਜਾਂਦੀ ਨੂੰ। ਨਵਦੀਪ ਆ ਗਈ?
ਹਾਂਜੀ।
ਤੂੰ ਏਦਾਂ ਖਾਲੀ ਹੱਥ ਆ ਗਈ, ਤੈਨੂੰ ਮੈਂ ਕਿਹਾ ਸੋਨਾ ਲੈ ਕੇ ਆਈ।
ਸੋਨਾ ਮੈਂ ਕੀ ਲੈ ਕੇ ਆਉਣਾ ਸੀ? ਮੈਂ ਗੱਲ ਕੀਤੀ ਉਧਰ ਜਾ ਕੇ, ਉਹਨਾਂ ਦੇ ਘਰ ਤੇ ਆਪਣੇ ਲੜਾਈ ਪੈ ਗਈ, ਦੋਵੇਂ ਨੌ ਸੱਸ ਹੀ ਲੜੀ ਜਾਂਦੀਆਂ ਸੀ ਤੇ ਫਿਰ ਮੈਂ ਆ ਗਈ।
ਲੈ ਦੱਸ, ਹੱਦ ਹੋ ਗਈ ਭਲਾ, ਅਸੀਂ ਆਪਣੀ ਚੀਜ਼ ਨਹੀਂ ਕਰ ਲੈਣੀ?
ਕੀ ਪਤਾ ਮੈਨੂੰ, ਉਹਨਾਂ ਦੀ ਤੇ ਆਪਣੀ ਲੜਾਈ ਮੁੱਕਦੀ ਹੈਗੀ। ਤੇ ਮੈਂ ਕਿਹਾ ਵਾ ਭੂਆ ਜੀ ਨੂੰ ਤੇ ਕਹਿੰਦੇ ਕੋਈ ਨਹੀਂ, ਦੇ ਦਾਂਗੇ ਇੱਕ ਦੋ ਦਿਨ ਦੇ ਵਿੱਚ ਵਿੱਚ।
ਉਹ ਨਹੀਂ ਨਵਦੀਪ, ਇਹਨਾਂ ਏਦਾਂ ਨਹੀਂ ਦੇਣਾ। ਉੱਠ ਤਾਂ ਤੂੰ ਮੇਰੇ ਨਾਲ ਚੱਲ, ਆ ਚੱਲੀਏ ਦੋਵੇਂ ਜਾਣੇ।
ਪਿੰਦਰ, ਹੁਣ ਨਹੀਂ ਜਾਣ ਦਾ ਕੋਈ ਫਾਇਦਾ ਹੈਗਾ, ਉਹ ਤੇ ਦੋਵੇਂ ਵਾਲੋ ਵਾਲੀ ਹੋਣਦੀਆਂ ਨੇ, ਬਹਿ ਜਾਓ, ਐਵੇਂ ਤੁਹਾਡਾ ਹੀ ਨਾਂ ਲੱਗਣਾ।
ਸਾਡਾ ਕਾਹਦਾ ਨਾਂ ਲੱਗਣਾ ਹੈ?
ਮੁੜ ਕੇ ਅਗਲੇ ਕਹਿਣਗੇ ਇਹਨਾਂ ਕਰਕੇ ਘਰ 'ਚ ਲੜਾਈ ਪਈ ਹੈ। ਤੇ ਮੈਂ ਕਿਹਾ ਉਹਨਾਂ ਨੂੰ ਤੇ ਕਹਿੰਦੇ ਦੇ ਦਾਂਗੇ ਇੱਕ ਦੋ ਦਿਨ ਤੱਕ, ਤੇ ਜੇ ਨਾ ਨਾ ਦੇਣਗੇ ਤੇ ਫੇਰ ਕੋਈ ਨਹੀਂ, ਤੁਸੀਂ ਮੇਰੇ ਨਾਲ ਚੱਲ ਜਿਓ।
ਲੜਾਈ ਤੇ ਪੈਣੀ ਸੀ ਜਦੋਂ ਦੂਜਿਆਂ ਘਰ ਸਿਆਪਾ ਪਾਉਣਾ ਹੈ।
ਆਹੋ, ਇਹ ਤੇ ਗੱਲ ਸਹੀ ਹੈ।
ਪਰ ਨਵਦੀਪ, ਉਦਾਂ ਮੰਮੀ ਸਹੀ ਕਹਿੰਦੇ ਹੁੰਦੇ ਸੀ, ਇਹ ਹੈ ਨਹੀਂ ਚੰਗੇ।
ਸਹੀ ਗੱਲ ਆ, ਅਸੀਂ ਮੰਮੀ ਹੁਣਾਂ ਤੇ ਯਕੀਨ ਨਹੀਂ ਸੀ ਕੀਤਾ।
ਉਹ ਹੈ ਤੇ ਇਦਾਂ ਦੀ ਸੀ ਤੇ ਮੈਂ ਕਿਹਾ ਚੱਲ ਹੁਣ ਰਿਸ਼ਤੇਦਾਰੀ ਬਣ ਗਈ ਏ ਤੇ ਬਦਲ ਗਈ ਹੋਏਗੀ। ਮੈਂ ਤੇ ਇਸੇ ਕਰਕੇ ਆਨਾ ਵੀ ਆਈਏ ਜਾਈਏ ਇੱਕ ਦੂਜੇ ਵੱਲ, ਤੇ ਮੈਨੂੰ ਵੀ ਪਤਾ ਵੀ ਉਹ ਫੇਰ ਉਹ ਗੱਲਾਂ ਲੈ ਕੇ ਬੈਠੀ ਏ। ਉਹਦੇ ਢਿੱਡ 'ਚ ਨਾ ਪਹਿਲਾਂ ਤੋਂ ਮੈਲ ਸੀ।
ਪਤਾ ਨਹੀਂ ਪਿੰਦਰ ਇਸ ਗੱਲ ਦਾ ਹੁਣ ਮੈਨੂੰ, ਹੁਣ ਉਹ ਕਹਿੰਦੇ ਤੇ ਸਹੀ ਆ, ਦੇ ਦਾਂਗੇ ਇੱਕ ਦੋ ਦਿਨ ਤੱਕ, ਵੇਖੋ ਕੀ ਕਰਦੇ ਆ।
ਚੱਲ ਕੋਈ ਨਹੀਂ, ਇੱਕ ਦੋ ਦਿਨ ਵੀ ਆ ਹੀ ਜਾਣਾ ਜਿੱਥੇ ਇੰਨੇ ਦਿਨ ਲੰਘ ਗਏ ਨੇ।
ਆਹੋ, ਇਹ ਤੇ ਗੱਲ ਹੈਗੀ ਆ।
ਪਰ ਲੈ ਆਈ।
ਕੋਈ ਨਹੀਂ, ਤੁਸੀਂ ਮੇਰੇ ਨਾਲ ਚੱਲ ਜਿਓ, ਆਪੇ ਤੇ ਕਹਿੰਦੇ ਮੈਂ ਜਾਣਾ ਵਾ, ਜੇ ਨਾ ਦੇਣਗੇ ਫਿਰ ਤੁਸੀਂ ਆਪ ਹੀ ਚੱਲਿਓ ਮੇਰੇ ਨਾਲ, ਨਾਲੇ ਗੱਲ ਕਰ ਲਿਓ ਉਹਨਾਂ ਨਾਲ, ਨਾਲੇ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਇਹਨੂੰ ਵੀ ਪਤਾ ਵਾ ਇਹ ਚੀਜ਼ ਦਾ।
ਨਹੀਂ, ਉਦੋਂ ਹੀ ਮੈਨੂੰ ਪੁੱਛ ਕੇ ਜਾਂਦੀ ਤੇ ਇੱਥੇ ਤੱਕ ਗੱਲ ਆਉਣੀ ਨਹੀਂ।
ਉਹ ਤੇ ਗੱਲ ਵਾ ਨਾ, ਉਹਨਾਂ ਨੇ ਕਿਹਾ ਤੇ ਮੈਂ ਵੀ ਉਹਨਾਂ ਦੇ ਮਗਰ ਐਵੇਂ ਲੱਗ ਗਈ। ਮੈਨੂੰ ਨਹੀਂ ਉਹਨਾਂ ਤੇ ਯਕੀਨ ਕਰਨਾ ਚਾਹੀਦਾ, ਤੁਹਾਨੂੰ ਪੁੱਛ ਕੇ ਤੇ ਫੇਰ ਦਿੰਦੀ। ਹਾਲੇ ਤੇ ਸ਼ੁਕਰ ਕਰੋ ਮੈਂ ਸਾਰਾ ਨਹੀਂ ਦਿੱਤਾ, ਮੈਨੂੰ ਆਂਦੇ ਸੀ ਜਿੰਨਾ ਹੈਗਾ ਓਨਾ ਹੀ ਦੇ ਦੇ।
ਉਹ ਬੜੀ ਅਕਲ ਵਾਲੀ ਹੈ ਨਾ ਤੂੰ ਵੀ, ਕੰਮ ਕਰਦੀ ਫਿਰਦੀ।
ਹੁਣ ਭੂਆ ਕਰਕੇ ਮੈਂ ਕਿੰਨੀ ਬੇਇੱਜ਼ਤੀ ਕਰਵਾਉਂਦੀ ਹਾਂ ਤੇ ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਇਹੋ ਜਿਹੀ ਤਿੰਨਾਂ ਚੌਹਾਂ ਮਹੀਨਿਆਂ ਨਾਲ ਲੈ ਜੀ, ਪੈਸੇ ਤੁਹਾਡੇ ਘਰ ਪਏ ਆ। ਪਤਾ ਨਹੀਂ ਮੈਨੂੰ ਕਿਹੜਾ ਡਾਕਟਰ ਇਹਨਾਂ ਨੂੰ ਲੱਭਿਆ ਜਿਹਨੂੰ ਮੈਂ ਪਹਿਲਾਂ ਹੀ ਪੈਸੇ ਜਮ੍ਹਾਂ ਕਰਾਏ ਨੇ। ਜਾਣ ਕੇ ਦੇ ਨੇ ਪਖੰਡ ਕਰਨ। ਮੈਨੂੰ ਪੁੱਛ ਕੇ ਪਿੰਦਰ ਨੂੰ ਫਿਰ ਪੈਸੇ ਦੇਣੇ ਚਾਹੀਦੇ ਸੀ, ਗਲਤੀ ਕਰ ਲਈ ਮੈਂ ਵੀ। ਪਿੰਦਰ ਨੂੰ ਪੁੱਛ ਕੇ ਨਾ ਫੇਰ ਸੋਨਾ ਦੇਣਾ ਚਾਹੀਦਾ ਸੀ। ਜੇ ਕਹਿੰਦੇ ਦੇ ਦੇ ਤੇ ਦੇ ਦੇਣਾ ਸੀ, ਨਹੀਂ ਤੇ ਨਹੀਂ ਦਿੰਦੀ ਇਹਨਾਂ ਨੂੰ। ਸਿਆਪਾ ਹੀ ਗਲ ਪਾ ਲਿਆ ਮੈਂ ਤੇ।
ਅੰਤਰਾ ਦਿਨ ਪਤਾ ਨਹੀਂ ਕਿੱਦਾਂ ਦਾ ਚੜਿਆ ਅੱਜ। ਇੱਕ ਸੜੀ ਉਹ ਆ ਗਈ ਆ ਤੇ ਇੱਕ ਅੰਤਰੀ ਨਹੁੰ ਮੇਰੇ ਦੁਆਲੇ ਹੋ ਗਈ ਆ। ਵਾਵਾ ਕੁੰਡਾ ਦੇ ਕੇ ਸੁੱਟੀ ਅੰਦਰ, ਮੈਂ ਵੀ ਕਿਹੜੀ ਆਰਾਮ ਕਰਾਂ ਹੁਣ।
ਜੀਵਨ, ਤੂੰ ਇੱਥੇ ਲੰਮੇ ਪਈ ਆ, ਜੱਸ ਵੀ ਨਹੀਂ ਲੱਭਣੀ, ਬਾ ਇੱਧਰ ਕੁੰਡਾ ਲੱਗਾ ਵਾ।
ਕੋਈ ਗੱਲ ਨਹੀਂ, ਦੱਸ ਦਿੰਨੀ ਆ ਜਸਤਾ ਵੀ ਇੱਥੇ ਪਈ ਆ, ਮੈਂ ਹੀ ਕੁੰਡਾ ਮਾਰਿਆ।
ਮੇਰੀ ਗੱਲ ਸੁਣ, ਆ ਨਾ ਬੜਾ ਬੋਲਦੀ ਜਾਂਦੀ ਉੱਚੀ ਉੱਚੀ।
ਵੇਖ ਲਈ ਤੁਸੀਂ?
ਆਹੋ।
ਤੇ ਬੋਲੀ ਜਾਵੇ।
ਹੂੰ।
ਆ ਗਈ ਅੱਜ ਫੇਰ ਮੂੰਹ ਚੁੱਕ ਕੇ, ਭੂਆ ਜੀ ਸਾਡੇ ਘਰ ਪੈ ਗਈ ਆ ਲੜਾਈ ਤੇ ਮੈਨੂੰ ਸੋਨਾ ਦਿਓ।
ਕੀ ਕਹਿੰਦੀ ਸੀ? ਅੱਛਾ। ਹੂੰ।
ਹੈਂ, ਮੈਂ ਵੀ ਫਿਰ ਚੰਗੀਆਂ ਸੁਣਾਈਆਂ, ਮੈਂ ਸਕੀ ਭੂਆ ਹੁੰਦੀ ਤੇ ਇਦਾਂ ਹੀ ਕਰਦੀ ਤੂੰ? ਹੈਂ, ਮੈਂ ਮੈਂ ਤੈਨੂੰ ਕਿੱਥੋਂ ਸੋਨਾ ਦੇ ਦਾਂ? ਸੋਨਾ ਨਹੀਂ ਮੈਂ ਕਿਹਾ ਮਿਲਣਾ ਹੁਣ ਚਾਰ ਪੰਜ ਮਹੀਨੇ। ਦੇ ਤਾ ਕੋਰਾ ਜਵਾਬ ਮੈਂ ਠੋਕ ਕੇ।
ਆ ਵੀ ਚੰਗਾ ਕੀਤਾ ਗਲੋਂ ਲਾਤੀ ਉਹ।
ਗਲੋਂ ਤੇ ਲਾਤੀ ਆ। ਆ ਜਿਹੜੀ ਤੁਹਾਡੀ ਨੂੰਹ ਆ ਦਿਮਾਗ ਦੀ ਹੌਲੀ, ਆਣ ਕੇ ਮੇਰੇ ਨਾਲ ਗੱਲ ਪੈ ਗਈ।
ਹੂੰ। ਆਹੋ।
ਅੱਛਾ ਮੈਨੂੰ ਹੁਣ ਪਤਾ ਲੱਗਾ ਤੁਸੀਂ ਵੀਹ ਹਜ਼ਾਰ ਰੁਪਇਆ ਕਿੱਥੋਂ ਦੇਣ ਡੇ ਸੀਗੇ, ਤੁਸੀਂ ਆਹ ਕਰਨ ਡੇ, ਤੁਸੀਂ ਜੇ ਕਰਨ ਡੇ। ਮੈਂ ਤੇ ਹਾਰ ਕੇ ਅੰਦਰ ਸੁੱਟੀ ਫਿਰ ਧੱਕਾ ਮਾਰ ਕੇ ਤੇ ਬਾਹਰੋਂ ਲਾਇਆ ਕੁੰਡਾ।
ਇਹਨੂੰ
ਆਂਦੀ ਮੈਂ ਚੱਲੀ ਉਹਨਾਂ ਦੇ ਘਰ ਦੱਸਣ।
ਹੈ ਉਹ ਦਿਮਾਗ ਖਰਾਬ ਇਹਦਾ।
ਆਹੋ, ਤੇ ਫਿਰ ਮੈਂ ਚੰਗੀ ਭੰਨ ਕੇ ਆਈ ਹੁਣ। ਮੈਂ ਕਿਹਾ ਤੁਹਾਡੇ ਵਾਸਤੇ ਤੁਹਾਡੇ ਸਿਆਪੇ ਕਰਨੀ ਆ ਸਾਰੇ ਮੈਂ।
ਉਹੋ ਤੇ ਗੱਲ ਵਾ।
ਆਹ ਮੇਰਾ ਤਾਂ ਤੇਰਾ ਸਿਰ ਹੀ ਉੱਡ ਚੱਲਿਆ ਵਾ, ਮੈਨੂੰ ਤੇ ਇੰਨਾ ਗੁੱਸਾ ਚੜ੍ਹਨ ਡਿਆ ਨਾ ਤੇ ਇੱਕ ਨਵ ਤੇ ਵੀ ਚੜ੍ਹਨ ਡਿਆ ਵਾ।
ਨਹੀਂ, ਇਹ ਕਹਿੰਦੀ ਮੈਂ ਚੱਲੀ ਆਂ ਦੱਸਣ ਉਹਨਾਂ ਨੂੰ। ਇਹਨਾਂ ਨੇ ਪਤਾ ਆਪਣੇ ਘਰ ਦੀ ਗੱਲ ਨਹੀਂ ਕਿਤੇ ਕਰੀਦੀ।
ਆਹੋ ਤਿਆਰ ਨਾ ਹੋ ਗਈ। ਉਹ ਤੇ ਧੱਕਾ ਮਾਰ ਕੇ ਅੰਦਰ ਸੁੱਟ ਲਈ, ਨਹੀਂ ਤੇ ਦੱਸ ਹੋਣਾ ਜਾ ਕੇ ਸਭ ਕੁਝ ਇਹਨੇ ਭਲਾ ਨੇ।
ਇਹਨਾਂ ਵਾਸਤੇ ਸਭ ਕੁਝ ਡੇ ਕਰਨਾ ਦੋਵਾਂ ਜੀਆਂ ਵਾਸਤੇ ਹੈ। ਸਾਨੂੰ ਕੋ ਲੋੜ ਹੀ ਕਦੀ ਟੂਬਾ ਲਿਆ ਕੇ ਵੇਖ ਕੇ ਤੇ ਹੈ।
ਇਸ ਗੱਲ ਦੀ ਸਮਝ ਨਹੀਂ ਆ। ਪਰ ਹੁਣ ਨਵ ਦਾ ਕੀ ਕਰੀਏ, ਉਹ ਤੇ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੀ ਆ, ਭੂਆ ਜੀ ਮੇਰਾ ਸੋਨਾ ਮੈਨੂੰ ਚਾਹੀਦਾ, ਸਾਡੇ ਘਰ ਪੈ ਗਈ ਆ ਲੜਾਈ, ਪਿੰਦਰ ਨੂੰ ਪਤਾ ਲੱਗ ਗਿਆ ਵਾ ਸਾਰਾ।
ਮੇਰੀ ਮੇਰੀ ਗੱਲ ਸੁਣ ਲਾ, ਜੇ ਇੱਥੇ ਪਤਾ ਲੱਗ ਗਿਆ ਵਾ ਨਾ ਤੇ ਰਿਸ਼ਤੇਦਾਰੀ ਤੇ ਜਾਣੀ ਹੁਣ ਮੁੱਕ, ਉਹਨੂੰ ਠੋਕ ਕੇ ਜਵਾਬ ਵੀ ਦੇ, ਠੀਕ ਨੀ? ਵੀ ਸਾਡੇ ਕੋਲ ਹੈ ਕੱਖ ਵੀ।
ਮੈਂ ਤੇ ਦਿੱਤਾ ਠੋਕ ਕੇ ਜਵਾਬ ਹੀ ਦਿੱਤਾ।
ਆਹੋ, ਵੀ ਸਾਡੇ ਕੋਲ ਕੱਖ ਨਹੀਂਗਾ, ਅਸੀਂ ਵੇਚ ਵੂਚ ਕੇ ਖਾ ਖੂ ਲਈਆਂ ਵਾ ਕਹਿ ਦੇ।
ਜੇ ਮੈਂ ਕਿਹਾ ਤੁਹਾਡੇ ਨਾਲ ਲੜਨਗੇ, ਮੈਂ ਕਿਹਾ ਜਦੋਂ ਤੇਰੇ ਨਾਲ ਲੜਨਗੇ ਨਾ ਤੇ ਮੈਨੂੰ ਆਵਾਜ਼ ਮਾਰ ਲਈ, ਕੋਈ ਗੱਲ ਨਹੀਂ ਆ ਜਾਊਂਗੀ ਮੈਂ।
ਆਹੋ।
ਤੇ ਪਰ ਮੈਂ ਸੋਨਾ ਸਾਨਾ ਚਾਰ ਪੰਜ ਮਹੀਨੇ ਨਹੀਂ ਤੈਨੂੰ ਮਿਲਣਾ। ਹੁਣ ਕਿਸ ਤਰੀਕੇ ਨਾਲ ਗਲੋਂ ਲਾਉਣੀ, ਏਡੀ ਛੇਤੀ ਕਿੱਦਾਂ ਲਾਦਾ ਮੈਂ?
ਹੂੰ। ਮੇਰੀ ਗੱਲ ਸੁਣ, ਉਹ ਨਾ ਆਪਣੇ ਜੀ ਚਾਰ ਲੈ ਕੇ ਇੱਥੇ ਆ ਜੇ, ਪੈਰਾਂ ਤੇ ਪਾਣੀ ਨਾ ਪੈਣ ਦੀ।
ਹਾਂ ਆਵੇ ਤਾਂ ਸਹੀ, ਮੈਂ ਕਹਣਾ ਮੈਨੂੰ ਵੇਖਿਆ ਹੀ ਕਿਸੇ ਨੇ।
ਹੈ ਮੈਂ ਮੰਨਣ ਡਈ ਆ? ਮੈਂ ਤਾਂ ਕਦੀ ਨਹੀਂ ਮੰਨਦੀ ਮੈਂ ਸੋਨਾ ਲਿਆ ਇਹਦੇ ਕੋ।
ਆ ਨਾ ਖਿਸਕੇ ਕੇ ਪਾਸਿਓਂ।
ਨਹੀਂ, ਇਹਨੂੰ ਨਹੀਂ ਮੈਂ ਜਾਣ ਦਿੰਦੀ, ਇਹ ਮੇਰੇ ਹੱਥ 'ਚ ਹੀ ਆ।
ਆਹੋ, ਤੇ ਪਰਮ ਨੂੰ ਵੀ ਕਹਿ ਛੱਡ।
ਕੋਈ ਗੱਲ ਨਹੀਂ, ਆਉਂਦਾ ਪਰਮ ਤੇ ਪਰਮ ਨਾਲ ਵੀ ਗੱਲ ਕਰ ਲੈਣੀ ਆ ਮੈਂ।
ਆਹੋ, ਇਹ ਨਾ ਚੱਲ ਜੇ ਕਿਤੇ ਉਧਰ, ਇਹਨੇ ਸਿਆਪਾ ਪਾਉਣਾ ਜਦੋਂ ਪਾਇਆ ਕੋਈ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਠੀਕ ਆ ਨਾ? ਕਰ ਲੈਂਦੇ ਆ ਕੀ ਕਰਦੀ ਆ ਭਲਾ ਇਹ, ਮੇਰੇ ਤੋਂ ਬਾਹਰੀ ਹੋ ਜੂਗੀ।
ਜੀਵਨ, ਇੱਕ ਮੇਰੇ ਦਿਮਾਗ 'ਚ ਗੱਲ ਫਿਰਨ ਦੀ ਹੈ।
ਦੱਸੋ।
ਮੈਂ ਕਿਹਾ ਮਾੜਾ ਚੰਗਾ ਮੋਟਰਸਾਈਕਲ ਲੈ ਲਈਏ।
ਆ ਦਫਾ ਕਰੋ ਮੋਟਰਸਾਈਕਲ, ਉਹ ਵੀ ਤੇ ਇੰਨਾ ਚਲਾਉਣਾ ਵਾ।
ਉਹ ਮੇਰੀ ਗੱਲ ਸੁਣ, ਮੈਂ ਕਹਿੰਦਾ ਟੂਮਾ ਟਾਮਾ ਦਾ ਰੌਲਾ ਪੈ ਗਿਆ ਨਾ, ਤੇ ਜੇ ਭਰਨੀਆਂ ਭੁਰਨੀਆਂ ਪਈਆਂ, ਜੇ ਕੋਲ ਕੱਖ ਨਾ ਹੋਵੇ ਕਿੱਥੋਂ ਦਵਾਂਗੇ ਇਹਨਾਂ ਨੂੰ?
ਮੇਰੀ ਗੱਲ ਸੁਣੋ, ਅਸੀਂ ਨਾ ਪੈਸਾ ਸਾਂਭ ਕੇ ਰੱਖਣਾ ਵਾ, ਕੱਲ ਨੂੰ ਆਉਣ ਵਾਲਾ ਸਮਾਂ ਕਿੱਦਾਂ ਕਿੱਦਾਂ ਦਾ ਆਉਣਾ ਵਾ। ਨਾਲੇ ਨਹੁੰ ਜਿਹੜੀ ਤੁਹਾਡੀ ਹੈ, ਇਹਨੇ ਸਾਨੂੰ ਸਾਂਭਣਾ ਕੱਲ ਨੂੰ। ਕੋਲ ਚਾਰ ਪੈਸੇ ਹੋਣਗੇ ਤੇ ਡਰਨਾ ਸਾਂਭਣਗੇ ਸਾਨੂੰ।
ਗੱਲ
ਮੈਂ ਤਾਂ ਰੁਪਈਆ ਨਹੀਂ ਜੇ ਖਰਚਣਾ ਹੁਣ, ਠੀਕ ਵਾ ਨਾ?
ਗੱਲ ਤੇਰੀ ਹੈਗੀ ਸਹੀ ਆ।
ਇਹ ਤਾਂ ਰੱਖਣੇ ਨੂੰ ਬੈਂਕ ਜਮ੍ਹਾਂ ਕਰਾ ਦੇਣੇ ਆ। ਮੈਂ ਆਪਣੀ ਭਰਜਾਈ ਨੂੰ ਫੋਨ ਲੱਗੀ ਆ ਕਰਨ ਵੀ ਜਿਹੜਾ ਵੀਹ ਹਜ਼ਾਰ ਲਿਆ ਵਾ ਨਾ, ਦੋਵਾਂ ਚਵਾਂ ਦਿਨਾਂ ਦੇ ਵਿੱਚ ਵਿੱਚ ਮੇਰਾ ਵਾਪਸ ਕਰੋ।
ਆ ਨਾ ਰੌਲੇ ਗੋਲੇ ਤੋਂ ਪਹਿਲੋਂ ਪਹਿਲੋਂ ਮੰਗਾ ਲਾ ਉਹਦੇ ਕੋਲ ਪੈਸੇ, ਉਹਨਾਂ ਵੀ ਮੁੱਕਣ ਦੇ ਤੇ ਮੁੜ ਕੇ ਅਸੀਂ ਕਿੱਥੇ ਜਾਣਾ ਈ ਹੈ।
ਨਹੀਂ ਨਹੀਂ, ਮੰਗਾ ਲੈਣੀ ਆ ਮੈਂ। ਤੇ ਇਹ ਪੈਸੇ ਜਿਹੜੇ ਜਮ੍ਹਾਂ ਕਰਾਈਏ, ਦੋਵੇਂ ਜੀ ਖਲਾਈਏ ਸਾਂਝਾ ਖਾਤਾ, ਠੀਕ ਵਾ ਨਾ?
ਹਾਂ ਹਾਂ, ਠੀਕ ਆ ਠੀਕ ਆ।
ਉਹਦੇ ਚ ਕਰਾਈਏ ਜਮ੍ਹਾਂ, ਕੱਲ ਨੂੰ ਸਾਡੇ ਕੰਮ ਆਉਣਗੇ। ਇਹਨਾਂ ਨੇ ਸਾਡੇ ਕੰਮ ਆਉਣਾ ਵਾ? ਸਾਡੀ ਨਹੁੰ ਸਾਡੀ ਤੇ ਸਾਨੂੰ ਉਡਾਉਣ ਨੂੰ ਫਿਰਦੀ ਹੈ।
ਇਹਨੇ ਊਂ ਤੇਰੀਆਂ ਰਗਾਂ ਘੁੱਟ ਦੇਣੀਆਂ ਕਿਤੇ ਪਈ ਦੀਆਂ।
ਕੁੱਟ ਦੇਣੀਆਂ ਰਗਾਂ, ਮੈਂ ਨਾ ਘੁੱਟੂੰਗੀ ਇਹਦੀਆਂ।
ਚਲਾ ਨੂੰ ਦੇ ਕੋਈ ਚਾਹ ਪਾਣੀ, ਉੱਠ ਤਾਂ।
ਮੇਰੇ ਸਿਰ ਪੀੜ ਬੜੀ ਹੋਣ ਡਈ ਆ, ਜਾਓ ਆਪੇ ਬਣਾ ਕੇ ਪੀ ਲਓ ਘੁੱਟ।
ਹੱਦ ਹੋਈ ਹੈ ਯਾਰ ਤੇਰੇ ਵਾਲੀ।
ਮੇਰਾ ਸਿਰ ਨਹੀਂ ਹਿੱਲਣ ਡਿਆ, ਮੈਂ ਕੀ ਕਰਾਂ? ਅੰਤਰਾ ਪਵਾੜਾ ਖਾਣਾ ਸਿਰ ਖਪਾਈ ਕਰ ਕਰਕੇ ਤੇ ਮੇਰਾ ਸਿਰ ਹੀ ਉੱਡ ਚੱਲਿਆ ਵਾ।
ਜਾ ਕੇ ਯਾਰ ਲੰਮੇ ਪੈਨੇ ਅੱਜ ਕੰਮ ਤੋਂ ਨਾ ਛੇਤੀ ਹੋ ਗਈ ਆ ਛੁੱਟੀ। ਜੱਸ, ਜੱਸ,
ਲੱਗਦਾ ਪਰਮ ਆ ਗਏ ਆ। ਪਰਮ, ਆ ਮੈਂ ਅੰਦਰ ਵਾਂ, ਦਰਵਾਜ਼ਾ ਖੋਲੋ। ਤੁਹਾਡੀ ਮਾਂ ਨੇ ਮੈਨੂੰ ਅੰਦਰ ਬੰਦ ਕੀਤਾ ਹੋਇਆ ਵਾ।
ਉਹ ਤੂੰ ਕੀ ਕਰਨ ਡਈ ਆ ਅੰਦਰ? ਆ ਕੁੰਡਾ ਕਿਹਨੇ ਲਾਇਆ ਤੈਨੂੰ?